ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਸੁਖ ਘਨੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਨਾਨਕ ਦਾਸ ਸਦਾ ਕੁਰਬਾਨੀ, ਸਦਾ ਕੁਰਬਾਨੀ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ, ਸੁਖ ਘਨੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮ ਮਾਤ ਪਿਤਾ, ਤੁਮ ਮਾਤ ਪਿਤਾ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਵਾਹਿਗੁਰੂ।
ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲਥਾ, ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ।
ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਏ, ਦਿਨਸ ਰੈਣ ਹਰ ਕੀਰਤਨ ਗਾਏ, ਦਿਨਸ ਰੈਣ ਹਰ ਕੀਰਤਨ ਗਾਏ, ਦਿਨਸ ਰੈਣ ਹਰ ਕੀਰਤਨ ਗਾਏ।
ਆਹੋ ਤੇ ਨਾਥ ਆਹੋ ਤੇ ਨਾਥ ਆਹੋ ਤੇ ਨਾਥ ਆਹੋ ਤੇ ਨਾਥ ਐਸੀ ਐਸੀ ਤੁਝ ਬਿਨ ਕੌਣ ਐਸੀ ਐਸੀ ਤੁਝ ਬਿਨ ਕੌਣ ਐਸੀ ਐਸੀ ਤੁਝ ਬਿਨ ਕੌਣ ਐਸੀ ਤੁਝ ਬਿਨ ਕੌਣ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਮਾਥੇ ਛਤੀ ਧਰੈ, ਮਾਥੇ ਛਤੀ ਧਰੈ, ਮਾਥੇ ਛਤੀ ਧਰੈ,
ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਸੁਖ ਘਨੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ।
ਕੀ ਹਾਲ ਆ ਭਰਾ ਜੀ?
ਤੁਮਰੀ ਗਤ ਮਿਤ ਤੁਮ ਹੀ ਜਾਣੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਨਾਨਕ ਦਾਸ ਸਦਾ ਕੁਰਬਾਨੀ, ਸਦਾ ਕੁਰਬਾਨੀ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਬਾਰਿਕ ਤੇਰੇ।
ਲੜੈ ਤੂੰ ਪਹਿਚਾਨੀਐ, ਪੂਰਾ ਤੂੰ ਪਹਿਚਾਨੀਐ, ਤੂੰ ਪਹਿਚਾਨੀਐ, ਪੂਰਾ ਤੂੰ ਪਹਿਚਾਨੀਐ, ਪੂਰਾ ਤੂੰ ਪਹਿਚਾਨੀਐ, ਪੂਰਾ ਤੂੰ ਪਹਿਚਾਨੀਐ।
ਜਨਮ ਮਰਨ ਤੂੰ ਮੈਂ ਲਾਈ, ਜਨ ਪਰ ਉਪਕਾਰੀ ਆਏ। ਜਨਮ ਮਰਨ ਤੂੰ ਮੈਂ ਲਾਈ, ਜਨ ਪਰ ਉਪਕਾਰੀ ਆਏ। ਜਨਮ ਮਰਨ।
ਵਾਹਿਗੁਰੂ ਜੀ, ਨਗਰ ਕੀਰਤਨ ਇਸ ਤੋਂ ਬਾਅਦ ਪਹੁੰਚੇਗਾ ਜੀ ਧੰਨ ਧੰਨ ਬਾਬਾ ਹਰੀਦਾਸ ਦੇ ਡੇਰੇ ਦੇ ਵਿਖੇ ਪਹੁੰ- ਵਿੱਚ ਪਹੁੰਚੇਗਾ ਜੀ ਨਗਰ ਕੀਰਤਨ। ਤੇ ਸ- ਨਗਰ ਕੀਰਤਨ ਦੀ ਸਾਰੀ ਸੰਗਤ ਵਾਸਤੇ ਕੌਫੀ ਅਤੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ ਇੱਥੋਂ ਦੇ ਪ੍ਰਬੰਧਕ ਸੇਵਾਦਾਰਾਂ ਵੱਲੋਂ। ਸਾਰੇ ਸਤਿਕਾਰਯੋਗ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅ, ਨਗਰ ਕੀਰਤਨ ਦੀ ਸੰਗਤ ਵਾਸਤੇ ਕੌਫੀ ਅਤੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ ਜੀ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਿੰਘ ਬੁਕੇ ਨਿਰਗਾਵਲੀ, ਸਿੰਘ ਬੁਕੇ ਨਿਰਗਾਵਲੀ, ਬੰਦੀ ਜਾਏ ਨਾ ਤੀਰ ਕਰੋ ਆ।
ਇਹ ਸੀ ਹੁਣ ਆਪਣਾ ਇਹ ਪੜਾਅ ਬਾਬਾ ਗੱਜਣ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਇਹ ਮਹੱਲੇ ਵੱਲੋਂ, ਮਿਸਤਰੀ ਸਾਹਿਬਾਨਾਂ ਵੱਲੋਂ ਇਹ ਪ੍ਰਬੰਧ ਕੀਤਾ ਗਿਆ। ਇੱਥੇ ਪਹੁੰਚਣ ਤੇ ਨਗਰ ਕੀਰਤਨ ਦਾ ਪ੍ਰਬੰਧਕ ਕਮੇਟੀ ਨੇ ਨਿੱਘਾ ਸਵਾਗਤ ਕੀਤਾ ਹੈ। ਸਵਾਗਤ ਪਰ ਕਹਿਣ ਵਾਲੀ ਗੱਲ ਤਾਂ ਕਹੀ ਜਾਂਦੀ ਹੈ, ਜਦੋਂ ਨਗਰ ਕੀਰਤਨ ਆਉਂਦੇ ਆ ਤਾਂ ਉਦੋਂ ਪੂਰੀ ਧੂਮਧਾਮ ਦੇ ਨਾਲ ਪੰਡਾਲ ਸਜੇ ਹੁੰਦੇ ਨੇਗੇ, ਪੂਰੀਆਂ ਸਫਾਈਆਂ ਹੁੰਦੀਆਂ ਨੇਗੀਆਂ। ਪੰਡਾਲ ਆਪਾਂ ਪਾਰਕ ਦੇ ਵਿੱਚ ਲਾਉਂਦੇ ਆ, ਸਾਨੂੰ ਚਾਅ ਚੜ੍ਹਦਾ ਵੀ ਨਗਰ ਕੀਰਤਨ ਆ ਰਿਹਾ ਹੈ। ਸਾਡੇ ਮਨ ਦੇ ਵਿੱਚ ਬੁਲਬੁਲੇ ਉੱਠਦੇ ਨੇ, ਗੁਰੂ ਸਾਹਿਬ ਦਾ ਸਤਿਕਾਰ ਕਰਨਾ ਹੈ, ਪੰਜਾਂ ਪਿਆਰਿਆਂ ਦਾ ਸਤਿਕਾਰ ਕਰਨਾ ਹੈ। ਬੇਸ਼ੱਕ ਨਹੀਂ ਮੈਨੂੰ ਮਾੜਾ ਕਹਿੰਦਾ, ਪਰ ਇੱਥੇ ਆ ਕੇ ਆਪ ਬੰਦੋਬਸਤ ਕਰਵਾਇਆ ਵਾ।
ਝਾੜੂ ਮਰਵਾਏ ਨੇ। ਪਰ ਬੇਨਤੀ ਆ ਸੰਗਤ ਤੇ, ਇਹੀ ਜੀ ਨਾ ਤੁਸੀਂ ਦੇਖੋ, ਮਾੜੀ ਗੱਲ ਹੈ। ਆ ਕੇ ਪ੍ਰਬੰਧ ਆ ਕੇ ਨਗਰ ਕੀਰਤਨ ਵਾਲੇ ਕਰਨ, ਬਾਕੀ ਸੰਗਤ ਆ ਬਈ, ਸਤਿਕਾਰ ਕਰੋ, ਸਤਿਕਾਰ ਕਰਵਾਓ। ਚਾਹੇ ਹੁਣ ਕੋਈ ਵੀ ਕਹਦੇ ਯਾਰ ਪ੍ਰਧਾਨ ਆਏ ਬੋਲਦਾ ਸੀ, ਬੋਲਿਆ ਜਾਊਗਾ। ਘਰ ਪਹੁੰਚਾਂਗੇ। ਸੰਗਤ ਬੈਠੀ ਰਹੇ ਤੇ ਇੱਕ ਪਾਸੇ ਲੋਕ ਟਰੈਕਟਰ ਮੋੜਨਿਆ, ਬੱਸਾਂ ਮੋੜਨੀਆਂ।
ਵਾਹਿਗੁਰੂ। ਢਾਲ ਡਰੀਏ ਤੇਰੀਆਂ ਕੁਦਰਤਾਂ ਤੋਂ, ਤੈਂ ਬੜੇ ਜਗਤ ਮੇ ਖੇਲ ਕਮਾਲ ਕਰਤੇ। ਤੂੰ ਕਦੇ ਕੰਗਲਿਆਂ ਦੇ ਸਿਰ ਤਾਜ ਰੱਖਦਾ ਤੇ ਲਾ ਕੇ ਗੱਦੀਓਂ ਭੂਪ ਕੰਗਾਲ ਕਰਤੇ। ਆ ਦਾਤਾ ਜਿਸ ਤੋਂ ਬਦਲ ਜੇ ਨਜ਼ਰ ਤੇਰੀ, ਹੌਲੇ ਕੌਡੀਓਂ ਲੱਖਾਂ ਦੇ ਲਾਲ ਕਰਤੇ ਆ। ਹਾਜੀ ਨੂੰ ਪੁੱਛੇ ਨਾ ਕੋਈ, ਜੀ ਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾ, ਤੈ ਪਾ ਕੇ ਨਜ਼ਰਾਂ ਨਜ਼ਰ ਨਿਹਾਲ ਕਰਤੇ, ਤੈ ਪਾ ਕੇ ਨਜ਼ਰਾਂ ਨਜ਼ਰ ਨਿਹਾਲ ਕਰਤੇ।
ਕਾਮ ਕਰੋਧ ਹੰਕਾਰ ਲੋਭ ਤੋਂ ਬਚਣਾ ਚਾਹੀਏ ਜੀ, ਕਰ ਸਤਿਗੁਰ ਦੀ ਸੇਵਾ ਜੀਵਨ ਸਫਲ ਬਣਾਈਏ ਜੀ, ਕਰ ਸਤਿਗੁਰ ਦੀ ਸੇਵਾ ਜੀਵਨ ਸਫਲ ਬਣਾਈਏ ਜੀ।
ਤੇਰੇ ਤੇ ਦਾ ਬੁਰਜ ਇਸ ਨੇ ਢਹਿਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਪਹਿਰ ਵਿੱਚ ਘਾਟਾ ਪੈਂਦਾ ਕਈ ਹਜ਼ਾਰਾਂ ਦਾ, ਖਿਆਲ ਕਰੇ ਨਿਤ ਬਹੁਤਾ ਝੂਠੇ ਬਣਦੇ ਵਪਾਰਾਂ ਦਾ, ਖਿਆਲ ਕਰੇ ਨਿਤ ਬਹੁਤਾ ਝੂਠੇ ਬਣਦੇ ਵਪਾਰਾਂ ਦਾ।
ਛੱਡ ਕੇ ਪਰੰਗ ਰੰਗੀਲੇ ਪੂੰਝੇ ਪੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ, ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਪਰ ਗੱਡੇ ਲੱਗ ਤੇ ਪਾਪ ਕਮਾਉਣੋਂ ਹਟਦੀ ਨਾ, ਜਨਮ ਗਵਾ ਲੈ ਸਾਰਾ ਨਾਮ ਕਦੇ ਵੀ ਰਟਦੀ ਨਾ, ਜਨਮ ਗਵਾ ਲੈ ਸਾਰਾ ਨਾਮ ਕਦੇ ਵੀ ਰਟਦੀ ਨਾ।
ਰਾਤ ਦਿਨੇ ਤੂੰ ਪੜ੍ਹੇਂ ਗ੍ਰੰਥ ਰਮਾਇਣਾ ਨੀ ਜਿੰਦੇ, ਗ੍ਰੰਥ ਰਮਾਇਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਸਾਧ ਸੰਗਤ ਵਿੱਚ ਆ ਕੇ ਹੁਣ ਵੀ ਸੇਵਾ ਨਾ ਕਰਦੀ, ਅਗਨ ਸਪੈਸ਼ਲ ਆ ਗਈ ਬੁਝਦੀ ਪਿਆਸ ਨਹੀਂ ਜਰਦੀ। ਅਗਨ ਸਪੈਸ਼ਲ ਆ ਗਈ, ਬੁਝਦੀ ਪਿਆਸ ਨਹੀਂ ਜਰਦੀ।
ਕਿਆ ਰਾਜਾ ਕਿਆ ਰਾਣੀ ਥਿਰ ਨਾ ਰਹਿਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਹੁਸਨ ਜਵਾਨੀ ਸੋਹਣੀ ਅਗਨੀ ਦੇ ਵਿੱਚ ਸੜ ਜਾਏਗੀ, ਹਰ ਜਗ੍ਹਾ ਅਤਰ ਲਗਾਵੇਂ ਰੋਟੀ ਵਾਂਗੂ ਰੜ ਜਾਏਗੀ। ਹਰ ਜਗ੍ਹਾ ਅਤਰ ਲਗਾਵੇਂ ਰੋਟੀ ਵਾਂਗੂ ਰੜ ਜਾਏਗੀ।
ਤੀਰਥ ਤੇ ਚਮਕੌਰ ਰੂਪ ਦਾ ਕਹਿਣਾ ਨੀ ਜਿੰਦੇ। ਰੂਪ ਦਾ ਕਹਿਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ। ਭਜਨ ਦਾਨ ਪੁੰਨ ਕਰ ਲੈ ਜੇ ਸੁਖ ਲੈਣਾ ਨੀ ਜਿੰਦੇ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼ਬਦ ਹੈ, ਨਾਵਣ ਚੱਲੇ ਤੀਰਥੇ ਮਨ ਖੋਟੇ ਤਨ ਚੋਰ। ਇੱਕ ਭਾਗ ਬੱਚੇ ਨਹਾਤਿਆ ਤੇ ਦੋ ਭਾਗ ਚੜ ਗਏ ਹੋਰ। ਸੰਗਤ ਜੀ, ਜੇ ਅਸੀਂ ਤਨ ਮਨ ਦੇ ਨਾਲ, ਸ਼ਰਧਾ ਨਾਲ, ਪ੍ਰੇਮ ਨਾਲ ਯਾਤਰਾ ਕਰਦੇ ਆ ਤੇ ਲਓ ਸੁਣੋ, ਯਾਤਰੀਆਂ ਦਾ ਟੋਲਾ ਤੁਰਿਆ ਆ ਰਿਹਾ ਹੈ। ਉਹਨਾਂ ਦੇ ਵਿੱਚ ਇੱਕ ਬੁੱਢਾ ਬ੍ਰਾਹਮਣ ਹੈ, ਉਹਦੀ ਪੂਰੇ ਧਰਿਆ ਪੱਥਰ, ਉਹਦੇ ਉੱਪਰ ਬੈਠੇ ਜੁੱਤੀਆਂ ਕਰਦੇ ਨੇ ਸੋਨੇ ਦੇ ਲੱਦੀਆਂ ਤੇ ਪੁਰਾਣੀਆਂ ਕੱਢੀ ਜਾਂਦੇ ਨੇ। ਲਓ ਜੀ, ਬ੍ਰਾਹਮਣ ਭਗਵਾਨ ਆਇਆ, ਬ੍ਰਾਹਮਣ ਪੰਡਤ ਜੀ ਆਇਆ ਭਗਵਾਨ ਦੇ ਰੂਪ ਵਿੱਚ। ਕਿਉਂ ਬ੍ਰਾਹਮਣ ਨੂੰ ਭਗਵਾਨ ਕਿਹਾ ਜਾਂਦਾ? ਸਤਿਕਾਰ। ਯਾਤਰਾ ਨੂੰ ਜਾਂਦੇ ਨੇ ਨਾ। ਹੁਣ ਜੁੱਤੀ ਕੱਢ ਕੇ ਸਤਿਗੁਰੂ ਰਵਿਦਾਸ ਜੀ ਦੇ ਅੱਗੇ ਰੱਖਤੀ। ਕਹਿੰਦੇ ਭਗਤ ਜੀ, ਜੁੱਤੀ ਟੁੱਟ ਗਈ, ਸਫ਼ਰ ਹਜੇ ਬਹੁਤ ਲੰਬੇਰਾ ਹੈ, ਆ ਕਿਰਪਾ ਕਰੋ ਜੁੱਤੀ ਨੂੰ ਟੋਪਾ ਲਾ ਦਿਓ। ਭਗਤ ਜੀ ਬੜਾ ਸੋਹਣਾ ਜਿਹਾ ਇੱਕ ਤੋਂ ਸਤਿਕਾਰ ਹੈ ਮਨ ਚ ਸੇਵਾ ਕਰਨ ਦਾ। ਸੰਗਤ ਜੀ, ਸ਼ੌਕ ਹੈ, ਜਿਹੜਾ ਸ਼ੌਕ ਨਾਲ ਸੇਵਾ ਕਰਦਾ, ਸੇਵਾ ਉਹਦੀ ਪ੍ਰਵਾਨ ਹੋ ਜਾਂਦੀ ਹੈ। ਇਹ ਕਵੀ ਲਿਖਦਾ, ਉਹ ਕਹਿੰਦਾ ਸੇਵਾਦਾਰ ਦੀ ਸੇਵਾ ਪ੍ਰਵਾਨ ਹੁੰਦੀ ਜੇਕਰ ਅੰਦਰੋਂ ਪ੍ਰੇਮ ਪਿਆਰ ਹੋਵੇ, ਸਾਰੇ ਜੀਵਾਂ ਨੂੰ ਰੱਬ ਦਾ ਰੂਪ ਸਮਝੇ, ਕਿਸੇ ਨਾਲ ਨਾ ਅੰਦਰੋਂ ਖਾਰ ਹੋਵੇ। ਤਨ ਮਨ ਤੇ ਧਨ ਸਭ ਉਸ ਦਾ ਹੈ, ਭਾਵੇਂ ਪੂਜਦਾ ਕੁੱਲ ਸੰਸਾਰ ਹੋਵੇ, ਉਹ ਤੱਤੀ ਵਾ ਨਾ ਉਹਨਾਂ ਨੂੰ ਰੂਪ ਲੱਗੇ ਜਿਹਦਾ ਸਾਰਥੀ ਪਰਵਰਦਗਾਰ ਹੋਵੇ, ਜਿਹਦਾ ਰੱਬ ਤੇ ਭਰੋਸਾ। ਫੇਰ ਵੀ ਪਾਣੀ ਚ ਨਾ ਸਿੱਟਿਓ, ਜੋ ਗੰਗਾ ਸੁਨੇਹਾ ਦੇਵੇ ਉਹ ਆ ਕੇ ਮੈਨੂੰ ਜ਼ਰੂਰ ਸੁਨੇਹਾ ਦੇਣਾ। ਲਓ ਜੀ, ਪੰਡਤ ਹੱਸਣ ਲੱਗ ਗਿਆ। ਬਈ ਦੁਨੀਆ ਉੱਥੇ ਕੋਈ ਸੋਨਾ ਸਿੱਟਦਾ ਹੈ, ਕੋਈ ਚਾਂਦੀ ਸਿੱਟੇਗਾ, ਕੋਈ ਹੀਰੇ ਜਵਾਹਰ ਸਿੱਟੇਗਾ, ਉਹ ਕੋਈ ਤਨ ਭੇਟ ਕਰਨ ਮਾਇਆ। ਲਓ ਆਖਰ ਦੇ ਵਿੱਚ ਨਾਲੇ ਤਾਂ ਮਨ ਵਿੱਚ ਹੱਸਦਾ ਜਾਂਦਾ ਤੇ ਨਾਲੇ ਤੁਰਿਆ ਜਾਂਦਾ। ਲਓ ਜੀ, ਪੰਡਤ ਦੇਖਦਾ ਜਦੋਂ।
ਦਫਾ ਹੈ ਇਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਭਗਤ ਦੀ ਬਾਣੀ ਬਾਰੇ ਚਾਨਣਾ ਪਾਇਆ ਹੈ। ਪੱਥਰੀ ਬਾਰੇ ਕਾਫੀ ਇਤਿਹਾਸ ਲੰਮਾ ਹੈ, ਕਿਉਂ ਇਹਨਾਂ ਸੀਮਿਤ ਹੀ ਕੀਤਾ ਹੈ, ਦਾਸ ਨੇ ਬਾਹਲਾ ਸਮਾਂ ਨਹੀਂ ਲੈਣਾ। ਇਹਨਾਂ ਸੰਗਤਾਂ ਨੂੰ ਬੇਨਤੀ ਹੈ, ਹੁਣ ਆਪਾਂ ਵੱਡੇ ਗੁਰੂ ਘਰ ਚੱਲਾਂਗੇ, ਉੱਥੇ ਜਾ ਕੇ ਪ੍ਰਸਾਦਾ ਪਾਣੀ ਦਾ ਪ੍ਰਬੰਧ ਕੀਤਾ ਭਾਈ ਉੱਥੇ ਪੜਾ ਹੈ। ਬੀਬੀਆਂ ਨੂੰ ਬੇਨਤੀ ਹੈ ਜ਼ਿਆਦਾ ਪਿੱਛੇ ਹਟ ਜਾਣ, ਸੋ ਹਜੇ ਭਾਈ ਬੈਠੇ ਰਹੋ, ਸਰੋਪੇ ਦੀ ਬਖਸ਼ੋ ਕਰਨੀ ਹੈ ਇੱਧਰੋਂ, ਉਹ ਤੋਂ ਬਾਅਦ ਆਪਾਂ ਦੱਸਾਂਗੇ ਵੀ ਟਰਾਲੀਆਂ ਕਿੱਧਰ ਨੂੰ ਮੋੜਨੀਆਂ। ਮੇਰੇ ਵੱਲੋਂ ਸਰੋਪਾ ਦੀ ਬਖਸ਼ ਕੀਤੀ ਜਾ ਰਹੀ ਹੈ। ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਨਾਂ ਦਾ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਸਨਮਾਨ। ਬੇਨਤੀ ਆ ਹੁਣ ਜੋ ਬਾਬਾ ਗੱਜਣ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਨ ਸਰਦਾਰ ਬਲਵੰਤ ਸਿੰਘ ਜੀ ਪ੍ਰਧਾਨ, ਉਹਨਾਂ ਦੀ ਸਰੋਪੇ ਦੀ ਬਖਸ਼ ਹੋ ਰਹੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੁਬਾਰਾ ਇੱਕ ਵਾਰੀ ਫੇਰ ਇਸ ਪੜਾਅ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਸੰਗਤਾਂ ਦਾ ਸਹਿਯੋਗ ਦਿੱਤਾ, ਪ੍ਰਬੰਧ ਕੀਤਾ। ਬਹੁਤ ਬਹੁਤ ਧੰਨਵਾਦ। ਬੀਬੀਆਂ ਨੂੰ ਬੇਨਤੀ ਹੈ, ਆ ਪ੍ਰਬੰਧਕਾਂ ਨੂੰ ਬੇਨਤੀ ਹੈ, ਦਰੀਆਂ ਚੱਕ ਲਓ ਭਾਈ, ਪਿੱਛੇ ਨੂੰ ਜਾਣਗੀਆਂ ਟਰਾਲੀਆਂ।